ਸ਼੍ਰੀ ਚਮਕੌਰ ਸਾਹਿਬ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਦੇ ਸਾਹਮਣੇ ਚੌਂਕ 'ਚ।
ਭਾਜੀ, ਪ੍ਰਾਈਵੇਟ ਪਰਸਨਲ।
ਬੜਾ ਨਹੀਂ, ਆਪਾਂ ਲਾ ਤਾਂ ਸਹੀ।
ਮੱਥਾ ਟੇਕਣਾ ਪਰਸਨਲ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸ਼੍ਰੀ ਚਮਕੌਰ ਸਾਹਿਬ ਦੀਆਂ। ਟੂਰਿਜ਼ਮ ਵਿਭਾਗ ਦੇ ਸੈਕਟਰੀ ਸਾਹਿਬ ਇੱਥੇ ਮੱਥਾ ਟੇਕਣ ਆਏ ਸੀ, ਪਰੰਤੂ ਸ਼੍ਰੀ ਚਮਕੌਰ ਸਾਹਿਬ ਦੇ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਦੀ ਪਾਰਕਿੰਗ ਦਾ ਇੱਕ ਕਰੋੜ ਦੀ ਲਾਗਤ ਨਾਲ ਸ਼ੁਰੂ ਹੋ ਰਿਹਾ ਕੰਮ, ਜੋ ਅੱਜ ਕੰਮ ਟਾਈਲਾਂ ਪੱਟਣੀਆਂ ਸ਼ੁਰੂ ਕਰ ਦਿੱਤੀਆਂ, ਜੋ ਕਿ ਇੱਥੇ ਫੁਆਰਾ ਲਾ ਕੇ ਹੋਰ ਇੱਥੇ ਵਧੀਆ ਕੀਤਾ ਜਾ ਰਿਹਾ ਹੈ ਤੇ ਜਿਸ ਦਾ ਵਿਜ਼ਿਟ ਕਰਨ ਦੇ ਲਈ ਸੈਕਟਰੀ ਟੂਰਿਜ਼ਮ ਵਿਭਾਗ ਆਈਏਐਸ ਅਫਸਰ ਸ਼੍ਰੀ ਚਮਕੌਰ ਸਾਹਿਬ ਪਹੁੰਚੇ ਹੋਏ ਨੇ। ਉਸ ਤੋਂ ਪਹਿਲਾਂ ਇਹ ਥੀਮ ਪਾਰਕ ਜਾ ਕੇ ਆਏ ਨੇ, ਉਹਨਾਂ ਦੇ ਨਾਲ ਵੱਖ-ਵੱਖ ਅਧਿਕਾਰੀ ਵੀ ਨਾਲ ਨੇ। ਉਹਨਾਂ ਵੱਲੋਂ ਵਿਜ਼ਿਟ ਕੀਤਾ ਜਾ ਰਿਹਾ ਵੀ ਕੀ ਚੀਜ਼ਾਂ ਉਰੇ ਬਣਨੀਆਂ ਨੇ। ਇੱਥੇ ਸਥਾਨ ਤੇ ਸ਼੍ਰੀ ਚਮਕੌਰ ਸਾਹਿਬ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਤੁਸੀਂ ਦੇਖ ਸਕਦੇ ਹੋ ਕੰਮ ਸ਼ੁਰੂ ਹੋ ਚੁੱਕਿਆ। ਪਹਿਲਾਂ ਲੱਗੀਆਂ ਟਾਈਲਾਂ ਪੱਟੀਆਂ ਜਾ ਰਹੀਆਂ। ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਦੇ ਗੇਟ ਦੇ ਅੱਗੇ ਇਹ ਜੋ ਪਾਰਕਿੰਗ ਦਾ ਸਥਾਨ ਹੈ, ਉਸ ਟਾਈਲਾਂ ਨੂੰ ਪੁੱਟ ਕੇ ਇੱਥੇ ਵੱਡਾ ਗੱਬੇ ਫੁਆਰਾ ਲਗਾਇਆ ਜਾਵੇਗਾ, ਫੁੱਲ ਬੂਟੇ, ਬੈਠਣ ਲਈ ਜਗ੍ਹਾ ਤੇ ਪੈਦਲ ਸਾਰਗਾ ਲਗਾਈ ਜਾ ਰਹੀ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਆਈਏਐਸ ਅਫਸਰ ਚੀਫ ਜੋ ਇੱਥੇ ਟੂਰਿਜ਼ਮ ਵਿਭਾਗ ਦੇ ਆਪਣੇ ਪਰਿਵਾਰ ਨਾਲ ਇਸ ਸਥਾਨ ਤੇ ਆਏ ਹੋਏ ਨੇ, ਜਿਨ੍ਹਾਂ ਨੇ ਮੱਥਾ ਵੀ ਟੇਕਣਾ ਤੇ ਨਾਲ ਹੀ ਇਸ ਸਥਾਨ ਤੇ, ਇੱਕ ਮਿੰਟ ਬਾਈ, ਮਾੜਾ ਜਿਹਾ ਦਿਖਾ ਦੇਵਾਂ। ਮਾੜਾ ਜਿਹਾ। ਇਹ ਉਹ ਫੁਆਰੇ ਨੇ, ਜੋ ਫੁਆਰੇ ਤੁਸੀਂ ਦੇਖ ਸਕਦੇ ਹੋ, ਫੁਆਰੇ ਲੱਗੇ ਹੋਏ ਨੇ ਤੇ ਇਹ ਸਾਰਾ ਕੁਝ ਬਣਨਾ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪਰਿਵਾਰ ਦੇ ਨਾਲ ਸ਼੍ਰੀ ਚਮਕੌਰ ਸਾਹਿਬ ਪਹੁੰਚੇ ਹੋਏ ਨੇ ਸੈਕਟਰੀ ਟੂਰਿਜ਼ਮ ਵਿਭਾਗ, ਜਿਨ੍ਹਾਂ ਵੱਲੋਂ ਇਸ ਸਥਾਨ ਤੇ ਨਤਮਸਤਕ ਹੋ ਰਹੇ ਨੇ ਤੇ ਇਸ ਕੰਮ ਦੀ ਜੋ ਸ਼ੁਰੂਆਤ ਅੱਜ ਹੋ ਚੁੱਕੀ ਹੈ, ਤੁਹਾਨੂੰ ਵਿੱਚ ਦਿਖਾਇਆ ਤਸਵੀਰਾਂ 'ਚ। ਤੇ ਇਸ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਦੇ ਅੱਗੇ ਅੱਗੇ ਗੇਟ ਦੇ ਅੱਗੇ ਇੱਕ ਕਰੋੜ ਦੀ ਲਾਗਤ ਨਾਲ ਪਾਰਕ ਨੁਮਾ ਰਾਸਤਾ, ਜਿਹਦੇ ਵਿੱਚ ਲੰਘਣ ਲਈ ਦਸ ਦਸ ਫੁੱਟ ਦਾ ਰਾਸਤਾ, ਗੈਲਰੀ ਬਣਾਈ ਜਾਵੇਗੀ ਤੇ ਨਾਲ ਹੀ ਤੁਸੀਂ ਤਸਵੀਰਾਂ ਤੇ ਕੀਤਾ ਜਾਊਗਾ। ਟੂਰਿਜ਼ਮ ਵਿਭਾਗ ਵੱਲੋਂ ਨਾਲ ਇਸ ਸਥਾਨ ਤੇ ਬਣਾਇਆ ਜਾ ਰਿਹਾ, ਜਿੱਥੇ ਗੱਬੇ ਫੁਆਰੇ ਤੇ ਪਾਰਕਿੰਗ ਦਾ ਇੱਥੋਂ ਖਤਮ ਕਰਕੇ ਪਾਰਕਿੰਗ ਸਥਾਨ ਤੇ ਭੇਜਿਆ ਜਾਵੇਗਾ ਤੇ ਇੱਥੇ ਪੂਰੀ ਤਰ੍ਹਾਂ ਫੁੱਲ ਬੂਟੇ ਤੇ ਹੋਰ ਜੋ ਫੁਆਰਿਆਂ ਦੇ ਨਾਲ ਨਾਲ ਤੇ ਲੰਘਣ ਲਈ ਮੇਜ਼, ਬੈਠਣ ਲਈ ਸੰਗਤਾਂ ਦੇ ਲਈ, ਤੇ ਜੇਕਰ ਸੰਗਤ ਨਗਰ ਕੀਰਤਨ ਆਉਂਦਾ ਉਹਨਾਂ ਦੇ ਲਈ ਲੰਘਣ ਦੀ ਵੀ ਰਸਤਾ ਬਣਾਇਆ ਗਿਆ। ਇੱਥੇ ਪਾਈਪ ਲਗਾਏ ਜਾਣਗੇ, ਇੱਥੇ ਤੱਕ ਇਸ ਸਥਾਨ ਨੂੰ ਬਣਾਇਆ ਜਾਵੇਗਾ। ਇਸ ਮੇਨ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਦੀ ਜਿੱਥੇ ਪਾਰਕਿੰਗ ਸ਼ੁਰੂ ਹੁੰਦੀ ਹੈ, ਉਸ ਤੋਂ ਬਾਅਦ ਇਸ ਸਥਾਨ ਤੇ ਜੋ ਪਾਰਕਿੰਗ ਦਾ ਸਥਾਨ ਹੈ, ਗੁਰੂ ਖਾਲਸਾ ਸਕੂਲ ਦਾ ਗੇਟ ਵੀ ਹੈ ਸਾਹਮਣੇ, ਉਹਦੇ ਅੱਗੇ ਇੱਥੇ ਪਾਰਕ ਬਣਾਇਆ ਜਾ ਰਿਹਾ ਹੈ, ਜਿੱਥੇ ਫੁਆਰਾ ਲਗਾਇਆ ਜਾਵੇਗਾ ਤੇ ਨਾਲ ਹੀ ਫੁੱਲ ਬੂਟੇ ਤੇ ਲੰਘਣ ਲਈ ਸੰਗਤਾਂ ਦੇ ਰਸਤਾ। ਪਾਰਕਿੰਗ ਸਥਾਨ ਨੂੰ, ਇਸ ਸਥਾਨ ਨੂੰ ਖਤਮ ਕੀਤਾ ਜਾਵੇਗਾ, ਪਾਰਕਿੰਗ ਸਥਾਨ ਤੇ ਗੱਡੀਆਂ ਲੱਗੇ ਕਰਨਗੀਆਂ। ਚਮਕੌਰ ਸਾਹਿਬ ਲਾਈਵ ਤਸਵੀਰਾਂ। ਉਹਨਾਂ ਵੱਲੋਂ ਕਿਹਾ ਗਿਆ ਕਿ ਅੱਜ ਜੋ ਸੈਕਟਰੀ ਹੈਲਥ, ਜੋ ਟੂਰਿਜ਼ਮ ਵਿਭਾਗ ਦੇ ਸੈਕਟਰੀ ਨੇ, ਉਹ ਮੱਥਾ ਟੇਕਣ ਪਰਿਵਾਰ ਨਾਲ, ਉਹਨਾਂ ਦੇ ਧਰਮ ਪਤਨੀ ਸੁਪੁੱਤਰ ਵੀ ਨਾਲ ਸੀ ਤੇ ਉਹਨਾਂ ਵੱਲੋਂ ਇਸ ਸਥਾਨ ਦਾ ਵਿਜ਼ਿਟ ਵੀ ਕੀਤਾ ਗਿਆ। ਲਾਈਵ ਤਸਵੀਰਾਂ Daily news Chamkaur Sahib ਤੋਂ ਇਕਬਾਲ ਸਿੰਘ ਬਾਈ।